Khabar Sangrur ਦੇ ਛਾਜਲੀ ਤੋਂ ਹੈ, ਜਿੱਥੇ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕਰਕੇ ਵੱਡੀ ਮਾਤਰਾ ਵਿੱਚ ਮਿਲਾਵਟੀ ਡੀਜ਼ਲ, ਪੈਟਰੋਲ ਅਤੇ ਥਿਨਰ ਬਰਾਮਦ ਕੀਤਾ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਮੌਕੇ ਤੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਹ ਤੇਲ ਵਾਲੀਆਂ ਟੈਂਕੀਆਂ ਤੋਂ ਡੀਜ਼ਲ, ਪੈਟਰੋਲ ਸਸਤੇ ਰੇਟਾਂ ਤੇ ਖਰੀਦ ਕੇ ਉਸ ਵਿੱਚ ਮਿਲਾਵਟ ਕਰਕੇ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਭੋਲੇ ਭਾਲੇ ਲੋਕਾਂ ਨੂੰ ਵੇਚਦੇ ਸਨ। ਉਹਨਾਂ ਦੱਸਿਆ ਕਿ ਇਸ ਗੈਂਗ ਦਾ ਮੁੱਖ ਸਰਗਨਾ ਪਲੱਸ ਟੂ ਪਾਸ ਹੈ। ਉਸਨੇ ਪਲੱਸ ਟੂ ਨਾਨ ਮੈਡੀਕਲ ਨਾਲ ਕੀਤੀ ਹੈ ਅਤੇ ਉਸ ਤੋਂ ਬਾਅਦ ਤੇਲ ਵਾਲੀ ਟੈਂਕੀ ਚਲਾਉਣ ਕਰਕੇ ਉਸ ਦੇ ਲਿੰਕ ਤੇਲ ਵਾਲੇ ਕੈਂਟਰ ਵਾਲਿਆਂ ਨਾਲ ਬਣ ਗਏ ਸਨ, ਜਿਸ ਦੇ ਚੱਲਦੇ ਉਸਨੇ ਇੱਕ ਢਾਬਾ ਕਿਰਾਏ ਤੇ ਲੈ ਕੇ ਤੇਲ ਚੋਰੀ ਕਰਨ ਦਾ ਕੰਮ ਸ਼ੁਰੂ ਕੀਤਾ। ਫਿਲਹਾਲ ਚਾਰੋਂ ਮੁਜਰਮ ਪੁਲਿਸ ਦੀ ਗ੍ਰਿਫਤ ਵਿੱਚ ਹਨ। ਪੁਲਿਸ ਦਾ ਕਹਿਣਾ ਹੈ ਕਿ ਉਹ ਇਹਨਾਂ ਤੋਂ ਹੋਰ ਪੁੱਛਗਿੱਛ ਕਰ ਰਹੇ ਹਨ।
ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਨਵਦੀਪ ਸਿੰਘ ਪੁੱਤਰ ਜੀਤ ਸਿੰਘ, ਇਹ ਘੋੜੇ ਨੱਬ ਦਾ ਰਹਿਣ ਵਾਲਾ, ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੈ, ਜਿੱਥੇ ਇਹ ਢਾਬਿਆਂ ਤੇ ਉੱਤੋਂ ਤੇਲ, ਇੱਕ ਇਹਨੇ ਨਿਊ ਗਰੇਵਾਲ ਢਾਬਾ ਜੋ ਸਦਰ ਸੰਗਰੂਰ ਥਾਣੇ ਦੇ ਅੰਡਰ ਪੈਂਦਾ, ਉੱਥੇ ਇਹਨੇ ਢਾਬਾ ਕਿਰਾਏ ਤੇ ਲੈ ਕੇ ਮਹੀਨਾ ਕੁ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਸੀ। ਉੱਥੇ ਨਾਲ ਹੀ ਆਪਣੇ ਨਾ ਅਹ, ਡਰ- ਉੱਥੇ ਤੇਲ ਡਿਪੂ ਹੈ, ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ। ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ, ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ। ਫਿਰ ਇਹਨੇ ਉਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ, ਤੇ ਉਹ ਥਿਨਰ ਇਹ ਸਾਹਨੇਵਾਲ ਤੋਂ ਮੰਗਾਉਂਦਾ ਸੀ। ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਉਹ ਥੋੜਾ ਜਿਹਾ ਵੱਧ ਰੇਟ ਲਾ ਕੇ, ਆਮ ਬਾਜ਼ਾਰ ਦੇ ਰੇਟ ਨਾਲੋਂ ਘੱਟ, ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ। ਜਦੋਂ ਸਾਨੂੰ ਪਤਾ ਲੱਗਾ ਤਾਂ ਰੇਡ ਕੀਤੀ ਤਾਂ ਇਹ ਨਵਦੀਪ ਸਿੰਘ, ਨਾਲ ਉਹਦੇ ਬਾਵਾ ਸਿੰਘ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ। ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ, ਜਿਹਦੇ ਵਿੱਚੋਂ ਪੰਦਰਾਂ ਡਰਮ ਥਿਨਰ ਦੇ, ਚੌਦਾਂ ਡਰਮ ਡੀਜ਼ਲ ਦੇ, ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ, ਤੇ ਚੌਦਾਂ ਡਰਮ ਪੈਟਰੋਲ ਦੇ ਤੇ ਦੋ ਡਰਮ ਡੀਜ਼ਲ ਦੇ, ਇਹ ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ ਸਾਨੂੰ ਬਰਾਮਦ ਹੋਇਆ ਉੱਥੋਂ।
ਸਰ, ਇਹਦੇ ਕੋਈ ਪਹਿਲਾਂ ਵੀ ਪਰਚੇ ਹੈਗੇ ਨੇ ਜੀ ਕੋਈ
ਇਹਦੇ ਤੋਂ ਪਹਿਲਾਂ ਤਾਂ ਕੋਈ ਪਰਚੇ ਨਹੀਂ ਹੈ। ਨਾਨ ਮੈਡੀਕਲ ਦਾ ਸਟੂਡੈਂਟ ਸੀ, ਪਲੱਸ ਟੂ ਇਹਨੇ ਨਾਨ ਮੈਡੀਕਲ ਨਾਲ ਕੀਤੀ ਹੈ। ਪਰ ਇਹਦਾ ਧਿਆਨ ਇਸ ਪਹਿਲਾਂ ਇਹਦੇ ਕੋਲ ਟਰੱਕ ਸੀ, ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ, ਜਿਹੜਾ ਤੇਲ ਵਗੈਰਾ ਲਈ ਕੈਂਟਰ ਯੂਜ਼ ਹੁੰਦੇ ਨੇ, ਉਹੀ ਸੀ। ਜਦੋਂ ਇਹ ਉੱਥੇ ਉਹਨਾਂ ਢਾਬੇ ਵਾਲਿਆਂ ਦੇ ਟੱਚ ਆਇਆ ਤਾਂ ਇਹਨੇ ਆਪਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਹਜੇ ਮਹੀਨਾ ਹੀ ਹੋਇਆ ਸੀ। ਇਹਨੇ ਨਿਊ ਗਰੇਵਾਲ, ਜਿਹੜਾ ਤੁਹਾਨੂੰ ਦੱਸਿਆ ਮੈਂ, ਸਦਰ ਸੰਗਰੂਰ ਦੇ ਏਰੀਏ ਦੇ ਵਿੱਚ ਇੱਕ ਢਾਬਾ ਹੈ, ਉਹ ਕਿਰਾਏ ਤੇ ਲੈ ਕੇ ਇਹਨੇ ਇਹ ਕੰਮ ਸ਼ੁਰੂ ਕੀਤਾ ਸੀ।
ਇਹ ਪ੍ਰਵਾਸੀ ਸੀਗੇ ਜਾਂ ਇੱਥੇ ਪੰਜਾਬ ਦੇ ਰਹਿਣ ਵਾਲੇ ਨੇ?
ਨਹੀਂ, ਇਹ ਚਾਰੇ ਦੇ ਚਾਰੇ ਜਿਹੜੇ ਅਸੀਂ ਫੜੇ ਨੇ, ਨਵਦੀਪ, ਬਾਵਾ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਚਾਰੇ ਦੇ ਚਾਰੇ ਆਪਣੇ ਪੰਜਾਬੀ ਨੇ ਤੇ ਇਹ ਰਾਉਂਡ ਅਪ ਕਰ ਲਏ ਗਏ ਨੇ।
ਠੀਕ ਹੈ।